ਮੇਰੀ ਲਾਈਫ ਬਿਲਕੁਲ ਹੋਰ ਤਰ੍ਹਾਂ ਸੀਗੀ, ਬੱਚਿਆਂ ਦੀ ਲਾਈਫ ਬਿਲਕੁਲ ਹੋਰ ਤਰ੍ਹਾਂ ਦੀ ਆ।
ਹੂੰ।
ਸਾਡੀ Struggle ਉਹ ਅਲੱਗ ਸੀਗੀ, ਇਹਨਾਂ ਦੀਆਂ ਸਟਰਗਲਾਂ ਅਲੱਗ ਨੇ, ਹੈ ਨਾ। ਅਤੇ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਯਾਰ ਅੰਬਾਨੀ ਦਾ ਬੇਟਾ ਕਹਿੰਦਾ ਵਾ ਵੀ Struggle ਤਾਂ ਮੇਰੀ ਆ, ਵੀ ਸਾਰੀ ਦੁਨੀਆ ਤਾਂ ਕਹਿੰਦਾ ਮੈਨੂੰ ਦੇਖਦੀ ਆ ਵੀ ਇਹ ਕੀ ਕਰਕੇ ਦਿਖਾਊਗਾ।
ਉਹਨੇ ਗੁ
ਮੇਰੀ ਲਾਈਫ ਬਿਲਕੁਲ ਹੋਰ ਤਰ੍ਹਾਂ ਸੀਗੀ, ਬੱਚਿਆਂ ਦੀ ਲਾਈਫ ਬਿਲਕੁਲ ਹੋਰ ਤਰ੍ਹਾਂ ਦੀ ਆ।
ਹੂੰ।
ਸਾਡੀ Struggle ਉਹ ਅਲੱਗ ਸੀਗੀ, ਇਹਨਾਂ ਦੀਆਂ ਸਟਰਗਲਾਂ ਅਲੱਗ ਨੇ, ਹੈ ਨਾ। ਇਹ ਨਹੀਂ ਹੈ ਕਿ ਆਪਣੇ ਟਾਈਮ 'ਚ ਹੀ ਸਾਡੀਆਂ ਸਟਰਗਲਾਂ ਸੀ।
ਹੂੰ।
ਅੱਜ ਦੀ ਡੇਟ ਦੇ ਵਿੱਚ ਹੁਣ ਅੱਜ ਤੁਸੀਂ ਕਿਸੇ ਵੱਡੇ ਬੰਦੇ ਨੂੰ ਕੰਪੇਅਰ ਕਰ ਲਓ, ਕਿਸੇ ਦਾ ਬੱਚਾ ਚਾਹੇ ਉਹ ਤੋਂ ਜਿੰਨਾ ਪੈਸਾ ਮਰਜ਼ੀ ਹੋਵੇ, ਉਹਦੇ ਬੱਚਿਆਂ ਲਈ ਤਾਂ Struggle ਹੀ ਆ।
ਹੂੰ। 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 ਹੂੰ, ਹੂੰ।
ਅਤੇ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਯਾਰ ਅੰਬਾਨੀ ਦਾ ਬੇਟਾ ਕਹਿੰਦਾ ਵਾ ਵੀ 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 Struggle ਤਾਂ ਮੇਰੀ ਆ, ਵੀ ਸਾਰੀ ਦੁਨੀਆ ਤਾਂ ਕਹਿੰਦਾ ਮੈਨੂੰ ਦੇਖਦੀ ਆ ਵੀ ਇਹ ਕੀ ਕਰਕੇ ਦਿਖਾਊਗਾ, ਹੈ ਨਾ।
ਹਾਂ। ਉਹਨੇ ਗੁ ਬਿਲਕੁਲ ਹੈ।
ਕਹਿੰਦਾ ਵੀ ਮੈਂ ਹੁਣ ਕੀ ਕਰ ਲਵਾਂ, ਕਹਿੰਦਾ ਮੇਰੇ ਡੈਡੀ ਨੇ ਇੰਨਾ ਕੁਛ ਕਰਤਾ, ਕਹਿੰਦਾ ਮੈਨੂੰ ਸਮਝ ਨਹੀਂ ਲੱਗਦੀ, ਹੈ ਨਾ।
ਹੂੰ।
ਸੋ ਇਹ ਹੈ ਕੀ ਆ ਵੀ Struggle ਕਿਸੇ ਦੀ ਨਹੀਂ ਮੁੱਕਦੀ ਹੈਗੀ।
ਬਸ ਇਹ ਇਸ ਫਿਲਮ ਤੋਂ ਬਾਅਦ ਅਸੀਂ ਗੱਲ ਕਰੀਏ, ਪ੍ਰਿੰਸ ਭਾਜੀ ਨਾਲ ਹੈਗੇ ਆ ਤੇ ਹੋਰ ਵੀ ਇੰਨੇ ਆਰਟਿਸਟ ਹੈਗੇ ਆ ਜਿਨ੍ਹਾਂ ਨੇ ਮਤਲਬ ਇਹ ਸੋਚਿਆ ਕਿ ਅਸੀਂ ਜਿਹੜੀ ਫਿਲਮ ਹੁੰਦੀ, ਤੁਹਾਡੀ ਪੂਰੀ ਟੀਮ ਪੂਰਾ ਜੱਦੋ ਜਹਿਦ ਚੱਲਦਾ ਹੈ ਕਿ ਇਹ ਨਹੀਂ ਹੈਗਾ ਕੋਈ ਵੀ ਕਰੈਕਟਰ ਲੂਜ਼ ਵਿੱਚ ਹੋਵੇ, ਤੇ ਤੁਸੀਂ ਕਰੈਕਟਰ ਵੀ ਨਵੇਂ ਨੂੰ ਹਮੇਸ਼ਾ ਰੋਲ ਦਿੰਦੇ ਹੋ।
ਹਾਂ ਹਾਂ
ਅਸੀਂ ਚੀਜ਼ਾਂ 'ਚ ਦੇਖਿਆ, ਤੁਸੀਂ ਇਸ ਫਿਲਮ 'ਚ ਵੀ ਦੇਖਿਆ, ਤੇ ਇਹ ਕਿੰਨਾ ਵਧੀਆ ਲੱਗਦਾ ਜੋ ਤੁਸੀਂ ਤੁਹਾਡੇ ਕੋਲ ਤੁਸੀਂ ਕਿਸੇ ਨੂੰ ਰੋਜ਼ਗਾਰ ਦੇ ਰਹੇ ਹੁੰਦੇ ਹੋ?
ਜੀ ਜੀ ਵਧੀਆ ਲੱਗਦਾ ਜੀ ਮੈਨੂੰ ਬਹੁਤ। ਪ੍ਰਿੰਸ ਤਾਂ ਸਗੋਂ ਮੰਨਦਾ ਨਹੀਂ ਸੀ। ਪ੍ਰਿੰਸ ਕਹਿੰਦਾ ਬਾਈ ਮੈਂ ਇਹੋ ਜਿਹੇ ਰੋਲ 'ਚ ਕਿਵੇਂ ਫਿੱਟ ਹੋਊਂਗਾ, ਹੈ ਨਾ, ਉਹ ਦੂਜੇ ਹੀ ਚੱਕ ਲਓ ਧਰਨ ਵਾਲੇ ਰੋਲ ਉਹਨੂੰ ਜ਼ਿਆਦਾ ਸੂਟ ਕਰਦੇ।
ਹੂੰ। ਹੂੰ।
ਮੈਂ ਕਿਹਾ ਯਾਰ ਨਹੀਂ, ਮੈਂ ਕਿਹਾ ਤੂੰ ਸਾਰੀ ਲਾਈਫ 'ਚ ਉਹੋ ਜਿਹੇ ਥੋੜ੍ਹੀ ਕਰੇਂਗਾ, ਮੈਂ ਕਿਹਾ ਤੈਨੂੰ ਆਪਣੇ ਆਪ ਨੂੰ ਚੇਂਜ ਕਰਨਾ ਪੈਣਾ।
ਹੂੰ।
ਔਰ ਹੁਣ ਮੈਨੂੰ ਕਹਿੰਦਾ ਜਦੋਂ ਸਿਨੇਮਾ ਦੇਖਦਾ, ਉਹ ਇੰਨੇ ਚੱਲੇ ਉਹਦੇ ਸੀਨ, ਉਹ ਜੈਲੀ ਹੈ ਨਾ, ਕਦੇ ਦੇਸ਼ ਦੀ ਰਾਜਧਾਨੀ ਕੀ ਆ, ਫਲਾਣਾ ਕੀ ਆ, ਉਹ ਲੋਕ ਹੱਸ ਹੱਸ ਦੂਹਰੇ ਹੋਏ।
ਹੂੰ। ਹੂੰ।
ਉਹਨੇ ਇੰਨਾ ਵਧੀਆ ਕੀਤਾ, ਉਹਨੇ ਛੋਟੇ ਦੂਜੇ ਬੱਚੇ ਨੇ, ਗੁਰੀ ਨੇ ਬਹੁਤ ਅੱਛਾ ਕੀਤਾ।
ਜਵਾਕ ਜੀ ਗੁਰੀ।
ਸੋ ਮੈਨੂੰ ਲੱਗਦਾ ਕਿ ਜੋ ਰੋਲ ਵਧੀਆ ਹੋਣਾ ਚਾਹੀਦਾ, ਐਕਟਰ ਕਰਨ ਵਾਲਾ ਚਾਹੀਦਾ।
ਇੱਕ ਗਿੱਪੀ ਭਾਜੀ, ਫਿਲਮ 'ਚ ਜੋ ਦਿਖਾਇਆ ਗਿਆ ਹੈ ਪਰਿਵਾਰ, ਇੱਕ ਵੱਡਾ ਪਰਿਵਾਰ ਜਿਹੜਾ ਸ- ਕਿਸੇ ਸਮੇਂ ਪਹਿਲਾਂ ਜਦੋਂ ਜਾਂਦੇ ਸੀ ਜਾਂ ਕੋਈ ਪ੍ਰ- ਪ੍ਰਾਹੁਣੇ ਆਉਂਦੇ ਸੀ ਤੇ ਸਾਰੇ ਇਕੱਠੇ ਹੋ ਕੇ ਮਿਲਦੇ ਹੁੰਦੇ ਸੀ। ਤੁਸੀਂ ਉਹ ਫਿਲਮ ਵਿੱਚ, ਚਲੋ ਜਿਹੜੇ ਦਰਸ਼ਕ ਅਗਰ ਦੇਖਣ ਜਾਣਗੇ ਉਹਨਾਂ ਨੂੰ ਵੀ ਇੱਕ ਵੱਡਾ ਸੁਨੇਹਾ ਮਿਲੇਗਾ ਕਿ ਇੱਕ ਇਕੱਠ ਵਿੱਚ ਕਿੰਨੀ ਜ਼ੋਰ ਹੁੰਦਾ ਤੇ ਕਿੰਨਾ ਹਾਸਾ ਮਜ਼ਾਕ ਹੁੰਦਾ।
ਬਿਲਕੁਲ ਜੀ, ਦੇਖੋ ਇਕੱਠ ਤਾਂ ਅੱਜ ਦੀ ਡੇਟ ਦੇ ਵਿੱਚ ਆਪਾਂ ਵੈਸੇ ਹੀ ਕਹਿੰਦੇ ਹਾਂ ਕਿ ਰਿਸ਼ਤੇਦਾਰੀਆਂ ਦੇ ਵਿੱਚ ਵੀ, ਲੋਕਾਂ ਦੇ ਵਿਆਹਾਂ ਦੇ ਵਿੱਚ ਵੀ ਮੈਂ ਦੇਖਣ ਲੱਗ ਗਿਆ ਵੀ ਲੋਕ ਵਿਆਹਾਂ 'ਚ ਵੀ ਐਂ ਆਉਂਦੇ ਆ ਵੀ ਫਟਾਫਟ ਸ਼ਗਨ ਫੜਾਈਏ ਅਤੇ ਮੁੜ ਚੱਲੀਏ, ਹੈ ਨਾ।
ਹੂੰ। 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 ਹੂੰ।
ਸੋ ਉਹ ਜਿਹੜੀਆਂ ਚੀਜ਼ਾਂ ਨੇ ਉਹ ਕਿਤੇ ਨਾ ਕਿਤੇ ਤਾਂ ਗੜਬੜ ਹੈਗੀਆਂ ਹੀ ਨੇ, ਹੈ ਨਾ।
ਹੂੰ।
ਪਹਿਲਾਂ ਵਿਆਹਾਂ 'ਚ ਵੀ ਪੰਦਰਾਂ ਪੰਦਰਾਂ ਦਿਨ ਪਹਿਲਾਂ ਹੀ ਜਨਤਾ ਘਰੇ ਆ ਕੇ ਬੈਠ ਜਾਂਦੀ ਸੀ, ਉਹ ਟੱਬਰ ਐਡੇ ਵੱਡੇ ਵੱਡੇ ਹੁੰਦੇ ਸੀ।
ਹਾਂ, ਬਿਲਕੁਲ ਬਿਲਕੁਲ। ਹਾਂ, ਮੰਜੇ ਬਿਸਤਰੇ ਇਕੱਠੇ ਕਰਨੇ।
ਫਿਲਮਾਂ ਜਿਹੜੀਆਂ ਮੰਜੇ ਬਿਸਤਰੇ ਵਾਲੀਆਂ ਇਹ ਬਣੀਆਂ ਇਸ ਚੱਕਰ ਕਰਕੇ ਹੋਈਆਂ ਸੀ ਵੀ ਮੰਜੇ ਬਿਸਤਰੇ ਇਕੱਠੇ ਕਰਨੇ ਆ ਜੀ ਫੰਕਸ਼ਨਾਂ 'ਚ।
ਵੇਖੋ। ਹੂੰ। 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 ਹੂੰ।
ਸੋ ਉਹ ਚੀਜ਼ਾਂ ਤਾਂ ਹੁਣ ਰਹੀਆਂ ਨਹੀਂ ਗੀਆਂ। ਮੈਨੂੰ ਐਂ ਲੱਗਦਾ ਕਿ ਤਾਂ ਹੀ ਤਾਂ ਜਿਹੜਾ ਇਹਦਾ ਕਨਸੈਪਟ ਆ ਵੀ ਬਾਹਰ ਜਵਾਕ ਕਈ ਵਾਰੀ ਮਾਂ ਪਿਓ ਤੋਂ ਬਿਨਾਂ ਤੀਜਾ ਘਰ 'ਚ ਕੋਈ ਟੱਬਰ 'ਚ ਬੰਦਾ ਹੀ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਉਹਨਾਂ ਨੇ ਜੇ ਆਪਦੀ ਸ਼ਿਕਾਇਤ ਲਾਉਣੀ ਆ, ਮਾਂ ਪਿਓ ਨੇ ਜੇ ਬੱਚੇ ਨੂੰ ਕੁੱਟਿਆ ਜਾਂ ਮਾਰਿਆ, ਕਿਸੇ ਗੱਲ 'ਤੇ ਡਾਂਟਿਆ, ਤਾਂ ਬੱਚਾ ਕਿਹਨੂੰ ਜਾ ਕੇ ਕਹੇ ਮੈਨੂੰ ਕਿਹਾ ਵਾ, ਤਾਂ ਉਹ ਉਹਨਾਂ ਕੋਲੇ ਪੁਲਿਸ ਤੋਂ ਬਿਨਾਂ ਕੋਈ ਜਗ੍ਹਾ ਹੀ ਨਹੀਂ ਬਚਦੀ ਹੈਗੀ, ਹੈ ਨਾ।
ਹੂੰ। ਹੂੰ। ਬਿਲਕੁਲ, ਜੇਕਰ ਅੱਜ ਅਸੀਂ ਸਮੇਂ ਦੀ ਗੱਲ ਕਰੀਏ ਬੱਚਿਆਂ ਦਾ, ਜੋ ਤੁਸੀਂ ਇਸ ਵਿੱਚ ਦਿਖਾਇਆ ਗਿਆ, ਇੱਕ ਬੱਚੇ ਸਟਾਰਟਿੰਗ ਹੁੰਦੀ ਹੈ ਹੋਰ ਤਰ੍ਹਾਂ ਦੀ, ਲੋਕ ਸੋਚਦੇ ਨੇ ਯਾਰ ਇਹ ਤਾਂ ਫਿਲਮ ਕਿਹੜੇ ਪਾਸੇ ਜਾ ਰਹੀ ਹੈ, ਫਿਰ ਜਦੋਂ ਫਿਲਮ ਦੇ ਮਿਡ 'ਚ ਕੁਝ ਹੋਰ ਹੁੰਦਾ ਹੈ, ਫਿਰ ਬੱਚਿਆਂ ਨੂੰ ਅਹਿਸਾਸ ਹੁੰਦਾ ਵੀ ਸਾਡੇ ਵਾਸਤੇ ਜਿਹੜੇ ਪੇਰੈਂਟਸ ਹੈਗੇ ਨੇ ਚੰਗਾ ਕਰ ਰਹੇ ਨੇ, ਅਸੀਂ ਕਈ ਵਾਰੀ ਗਲਤ ਹੁੰਦੇ ਹਾਂ।
ਜੀ ਜੀ ਚੰਗਾ ਕਰ ਰਹੇ ਨੇ।
ਇਹ ਬਹੁਤ ਵੱਡੀ ਗੱਲ ਹੈਗੀ ਹੈ। ਇਹ ਚੀਜ਼ ਤੁਸੀਂ ਫਿਲਮ ਰਾਹੀਂ ਕਈ ਕਈਆਂ ਨੂੰ ਇਹ ਅਹਿਸਾਸ ਵੀ ਹੋਇਆ ਹੋਣਾ, ਕਈ ਬੱਚੇ ਵਿਗੜੇ ਵੀ ਹੁੰਦੇ ਨੇ।
ਬਿਲਕੁਲ ਹੋਇਆ ਜੀ, ਸਾਨੂੰ ਆਪਣੇ ਆਪ ਨੂੰ ਹੋਇਆ ਵਾ, ਅਸੀਂ ਆਪ ਬਣਾਉਂਦੇ ਸੀ, ਸਾਨੂੰ ਵੀ ਬੜਾ ਅਹਿਸਾਸ ਹੋਇਆ।
ਹੂੰ। ਹੂੰ।
ਆਪਾਂ ਵੀ ਕਈ ਵਾਰੀ ਬਹੁਤ ਚੀਜ਼ਾਂ ਇਹੋ ਜਿਹੀਆਂ ਕਰਦੇ ਹਾਂ ਲਾਈਫ ਦੇ ਵਿੱਚ ਸੋ ਹਮੇਸ਼ਾ ਆਪਣੀ ਕੀ ਗੱਲ ਆ ਜੀ, ਜਦੋਂ ਦੋ ਬੰਦੇ ਬਹਿਸਦੇ ਨੇ ਤਾਂ ਹਮੇਸ਼ਾ ਲੜਾਈ ਦਾ ਕਾਰਨ ਕੀ ਹੁੰਦਾ ਕਿ ਬੰਦਾ ਆਪਣਾ ਪੁਆਇੰਟ ਆਫ View ਦੇਖਦਾ, ਦੂਜੇ ਦਾ ਨਹੀਂ ਦੇਖਦਾ।
ਹੂੰ। ਹੂੰ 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 ਹੂੰ
ਉਹਨੂੰ ਐਂ ਲੱਗਦਾ ਹੁੰਦਾ ਕਿ ਮੈਂ ਹੀ ਸਹੀ ਕਰ ਰਿਹਾ, ਉਹ ਨਹੀਂ ਕਰ ਰਿਹਾ, ਪਰ ਆਪਾਂ ਦੂਜਾ ਪੱਖ ਨਹੀਂ ਦੇਖਦੇ ਹੈਗੇ।
ਹੂੰ
ਸੋ ਦੋਨੇ ਪੱਖ ਦੇਖਣੇ ਬਹੁਤ ਜ਼ਰੂਰੀ ਨੇ।
ਮਾਵਾਂ ਦਾ ਵੀ ਤੁਸੀਂ ਦਿਖਾਇਆ ਕਿ ਮਾਂ ਬੱਚੇ ਨੂੰ ਵਿਗਾੜ ਵੀ ਸਕਦੀ ਹੈ ਤੇ ਬੱਚੇ ਨੂੰ ਸੁਧਾਰਨ 'ਚ ਸਭ ਤੋਂ ਵੱਡਾ ਰੋਲ ਕਹਿੰਦੇ ਮਾਂ ਦਾ ਹੁੰਦਾ, ਮਾਂ ਨਾਲ ਸਭ ਤੋਂ ਜ਼ਿਆਦਾ ਬੱਚਾ ਅਟੈਚ ਹੁੰਦਾ।
ਜੀ ਜੀ ਬਿਲਕੁਲ।
ਇਹ ਚੀਜ਼ ਵੀ ਤੁਸੀਂ ਜੋ ਫਿਲਮ ਵਿੱਚ ਹਰ ਇੱਕ ਮਲਟੀ ਅਸੀਂ ਕਹਿ ਸਕਦੇ ਹਾਂ ਕਿ ਫਿਲਮ ਵਿੱਚ ਹੈਗਾ, ਇਹ ਵੀ ਤੁਸੀਂ ਦੱਸਿਆ ਤੇ ਇਹ ਵੀ ਬਹੁਤ ਵਧੀਆ ਲੱਗਿਆ ਲੋਕਾਂ ਨੂੰ।
ਜੀ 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 ਬਿਲਕੁਲ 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 ਜੀ। ਮਾਂ ਤੋਂ ਉੱਪਰ ਤਾਂ ਬੱਚੇ ਨੂੰ ਕੌਣ ਸੁਧਾਰ ਸਕਦਾ ਜੀ।
ਤੇ ਇਸ ਫਿਲਮ ਨੂੰ ਹੁਣ ਬਣਾਉਣ ਤੋਂ ਬਾਅਦ ਹੁਣ ਗਿੱਪੀ ਭਾਜੀ ਨੂੰ ਕੀ ਅਹਿਸਾਸ ਹੋ ਰਿਹਾ ਕਿ ਆਉਣ ਵਾਲੇ ਸਮੇਂ 'ਚ ਦਰਸ਼ਕਾਂ ਨੂੰ ਹੋਰ ਕੀ ਨਵਾਂ ਮਿਲੇਗਾ? ਸ਼ਿੰਦਾ ਵੀ ਬਾਈ ਨਾਲ ਸੱਚੋ ਸਾਡਾ ਤਾਂ ਭਰਾਵਾਂ ਵਰਗਾ, ਚਲ ਤੁਸੀਂ ਸਾਡੇ ਭਰਾ, ਕਿਉਂਕਿ ਹੁਣ ਐਂ ਲੱਗਦਾ ਵੀ ਸ਼ਿੰਦਾ ਸਾਡੇ ਜਿੱਡਾ ਹੀ ਹੈ ਕਿਉਂਕਿ ਫਿਲਮ ਨੇ ਦਿਖਾ ਤਾ, ਕਿਉਂਕਿ ਸ਼ਿੰਦਾ ਕੁਝ ਵੀ ਕਰ ਸਕਦਾ ਹੈ।
ਹਾਂ,
ਤੇ ਕੀ ਹੁਣ ਆਉਣ ਵਾਲੇ ਸਮੇਂ 'ਚ ਕੀ ਕੁਝ ਨਵਾਂ ਜਿਹੜਾ ਦਰਸ਼ਕਾਂ ਲਈ ਰਹੇਗਾ?
ਬਹੁਤ ਕੁਝ ਨਵਾਂ ਹੈ ਜੀ। ਫਿਲਹਾਲ ਤਾਂ ਬਸ thank you ਆ ਸਾਰਿਆਂ ਦਾ, ਇਸ ਫਿਲਮ ਨੂੰ ਇੰਨਾ ਪਿਆਰ ਸਤਿਕਾਰ ਦਿੱਤਾ, ਉਹਦੇ ਲਈ ਬਹੁਤ ਬਹੁਤ ਤੁਹਾਡੇ ਧੰਨਵਾਦੀ ਹਾਂ, ਕਿਉਂਕਿ ਇੱਕ ਵੱਖਰਾ ਸਬਜੈਕਟ ਸੀ ਔਰ ਜੋ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੇ ਹੋ, ਉਹਨਾਂ ਨੂੰ ਦਿਖਾ ਰਹੇ ਹੋ। ਔਰ ਮੈਨੂੰ ਲੱਗਦਾ ਕਿ ਜੋ ਸਾਡੀ ਕੋਸ਼ਿਸ਼ ਸੀ, ਜੋ ਸਾਡਾ ਅਟੈਂਪਟ ਸੀਗਾ ਕਿ ਯਾਰ ਤੁਹਾਡੇ ਅਤੇ ਤੁਹਾਡੇ ਬੱਚਿਆਂ ਦੀ ਹੋਰ ਨੇੜਤਾ ਵਧੇ, ਸੋ ਮੈਨੂੰ ਲੱਗਦਾ ਇਸ ਫਿਲਮ ਨੇ ਪੂਰਾ ਕੀਤਾ ਵਾ।